ਕਿ ਦਰਬਾਰ ਉਹ ਜਿੱਥੇ ਕਰਮ, ਜਿੱਥੇ ਫੈਜ਼ ਆ,
ਕੋਈ
ਦਰਬਾਰੀ ਉਹ,
ਉਹ
ਸਾਈਂ ਉਹ, ਗੱਦੀ ਨਸ਼ੀਨ ਉਹ ਜਿਹੜਾ ਆਪ ਸਬਰ ਦੇ ਫਲ ਨਾਲ ਰਚਿਆ। ਜੇ ਆਪੇ ਸਾਈਂ ਬੇਸਬਰਾ ਵਾ
ਉੱਥੇ ਕੁਛ ਨਹੀਂ।
ਤੇ ਉਹ ਸੰਗਤ ਨੂੰ ਕਿੱਥੇ ਚੰਗੇ ਰਾਹ ਪਾਊਗਾ? ਬੋਲ ਸਾਚੇ ਦਰਬਾਰ ਕੀ। ਅੱਜ ਦਾ ਜਿਹੜਾ ਸਤਸੰਗ ਆ, ਉਹ ਸਬਰ ਔਰ ਬੇਸਬਰੀ ਦੇ ਉੱਤੇ ਹੋਊ। ਫਰਜ਼ ਕਰੋ ਜੇ ਮੈਂ ਖੁਦ ਹੀ ਸ਼ਰਾਬ ਪੀਂਦਾ ਤੇ ਲੋਕਾਂ ਨੂੰ ਲੱਸੀ ਪੀਣ ਦਾ ਨਹੀਂ ਕਹਿਣਾ, ਮੈਂ ਲੋਕਾਂ ਨੂੰ ਵੀ ਸ਼ਰਾਬ ਦੇ ਫਾਇਦੇ ਗਿਣਾਉਣੇ।
ਸ਼ਰਾਬ ਦਾ ਕਹਿਣਾ।
ਬੋਲ ਸਾਚੇ ਦਰਬਾਰ ਕੀ। ਇਸ ਕਰਕੇ ਪਹਿਲਾਂ ਖੁਦ ਬਦਲੋ, ਫਿਰ ਲੋਕਾਂ ਨੂੰ ਬਦਲੋ,
ਇਹ ਲੋਕਾਂ
ਕਿਉਂਕਿ ਸੰਗਤ ਜਿਹੜੇ ਦਰਬਾਰਾਂ ਤੇ ਜਾਂਦੀ ਹੈ, ਉਹ ਪਤਾ ਨਹੀਂ ਕਿਹੜਾ ਦੁੱਖ ਤਕਲੀਫ ਲੈ ਕੇ, ਆਪਣਾ ਆਸ ਮੇਰੇ ਮੁਰਾਦ ਲੈ ਕੇ ਦਰਬਾਰ ਤੇ।
ਹੁਣ ਦੁੱਖਾਂ ਨੇ ਕਿਥੇ।
ਜੇ ਦਰਬਾਰਾਂ ਤੇ ਵੀ ਗੁੰਮਰਾਹ ਕਰਕੇ ਉਹਨਾਂ ਦਾ ਨੁਕਸਾਨ ਕੀਤਾ ਜਾਵੇ ਤੇ ਉਹ ਦਰਬਾਰ। ਇਸ ਕਰਕੇ ਦਰਬਾਰ ਉਹ, ਗੱਦੀ ਨਸ਼ੀਨ ਉਹ, ਦਰਬਾਰੀ ਉਹ ਜਿਹੜਾ ਆਪਣੀ ਬਾਲ ਕੇ ਵੇਖੇ।
ਜੇ ਲੋਕਾਂ ਨੂੰ
ਬੋਲ ਸਾਚੇ ਦਰਬਾਰ ਕੀ। ਸੰਗਤ ਦਾ ਦੁੱਖ ਆਪ ਲਵੇ ਤੇ ਸੁੱਖ ਸੰਗਤ ਨੂੰ।